ਵੀਰ ਜੀ ਆ ਜਿਹੜੀ ਸੋਸ਼ਲ ਮੀਡੀਆ ਤੇ ਕਰੋੜ ਰੁਪਏ ਦੀ ਕੋਠੀ ਰੁੜੀਆ ਪਿੰਡ ਕੋਨੇਵਾਲ ਨੇੜੇ ਰਮਦਾਸ ਇਹ ਜਿਹੜੀ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਨਾ ਇਸ ਕੋਠੀ ਦੇ ਪਿਛੇ ਇੱਕ ਸੱਚ ਦਰਦਨਾਕ ਹੋਰ ਵੀ ਲੁਕਿਆ ਹੈ ਇੰਨਾ ਮੁੰਡਿਆਂ ਦੇ ਕੋਲ ਨਾ 25 30 ਗਲੇ ਪੈੜੀ ਬਣਾਈਆਂ ਮੁੰਡਾ ਇਟਲੀ ਪੀ ਆ ਰਿਹਾ ਉਸ ਮੁੰਡੇ ਨੇ ਇਥੋਂ ਸੈਂਕੜੇ ਨੌਜਵਾਨ 15 15 16 16 ਲੱਖ ਰੁਪਏ ਦੀ ਇਟਲੀ ਖੜੇ ਆ ਤੇ ਕਿਸੇ ਨੂੰ ਪੇਪਰ ਨਹੀਂ ਦਵਾਏ ਪੇਪਰਾਂ ਦੇ ਵੱਖਰੇ ਪੈਸੇ ਮੰਗਦੇ ਰਹੇ ਆ ਮੁੜ ਕੇ ਉੱਥੇ ਲੋਕਾਂ ਨੂੰ ਪਰੇਸ਼ਾਨ ਕਰਦੇ ਰਹੇ ਆ ਲੋਕਾਂ ਵਿਚਾਰਿਆਂ ਨੇ ਆਪ ਵਕੀਲ ਕਰਕੇ ਪਲੱਸ ਕਿਸ ਨੇ ਸਾਇਲਮ ਲਾਈ ਆ ਕਿਸ ਨੇ ਕਿਸ ਦੇ ਤਰਲੇ ਮਾਰੇ ਆ ਇਹਨਾਂ ਨੇ ਕਿਸ ਦੀ ਬਾਹ ਨਹੀਂ ਫੜੀ ਕਿਸ ਦਾ ਕਿਸ ਨੂੰ ਕੰਮ ਨਹੀਂ ਜੇ ਦਵਾਇਆ ਜੇ ਇਹ ਗੱਲ ਝੂਠ ਆ ਤੇ ਇਹ ਮਾਰਾ ਆਪਦੇ ਦੋਵੇਂ ਪੁੱਤ ਲੈ ਕੇ ਬਾਬਾ ਬੁੱਢਾ ਸਾਹਿਬ ਚੜ੍ਹ ਜੇ ਨਾ ਧੋ ਕੇ ਦੇਖ ਕਰਾ ਕੇ ਜੇ ਇਹ ਗੱਲ ਝੂਠੀ ਆ ਤੇ ਤੇ ਇੱਕ ਮੁੰਡੇ ਨੂੰ ਉਥੇ ਜਦੋਂ ਇਹਨਾਂ ਨੇ ਹੋਰ ਪੈਸੇ ਮੰਗੇ ਨਾ ਉਹਨੇ ਪੂਰੀ ਪੇਮੈਂਟ ਦੇਣ ਦੇ ਬਾਵਜੂਦ ਵੀ ਉਹ ਗਰੀਬ ਆਦਮੀ ਨੇ ਜਦੋਂ ਇਹਨਾਂ ਨੇ ਹੋਰ ਪੈਸੇ ਮੰਗੇ ਤਦ ਨੂੰ ਟੈਗ ਆ ਗਿਆ ਤੇ ਇਹਨਾਂ ਨੇ ਉਹਦੀ ਆਵਾਜ਼ ਨਹੀਂ ਪੁੱਛੀ ਤੇ ਉਹ ਬੰਦਾ ਅੱਜ ਇਟਲੀ ਜਾ ਰੋਣ ਡਿਆ ਮੁੰਡਾ ਤੇ ਜੇ ਗੱਲ ਝੂਠ ਹੋਊਗੀ ਨਾ ਜੇ ਗੱਲ ਝੂਠ ਹੋਊਗੀ ਤੇ ਆਪਾਂ ਪਰਿਵਾਰਾਂ ਸਮੇਤ ਬੰਦੇ ਸਾਹਮਣੇ ਕਰਦੇਾਂਗੇ ਇੱਕ ਲੋਕੋ ਬੰਦੇ ਦੀ ਬੈਕਗ੍ਰਾਉਂਡ ਵੇਖ ਲਿਆ ਕਰੋ ਕਲਾ इमोशनल ਹੋ ਕੇ ਆਪਾਂ ਦੇਖਣਾ ਨਾ ਚੱਕੀ ਜਾਈਏ